ਤੇ ਫਿਰ ਇਹ ਪੰਪ ਦੇ ਥਰੂ ਭੇਜ ਦਿੰਦੇ ਹਾਂ।
ਅੱਛਾ ਅੱਛਾ ਅੱਛਾ,
ਤੇ ਇੱਕ ਵਾਰੀ ਆਹ ਟੈਂਕਰ ਭਰਵਾ ਲਿਆ ਜੀ ਸਰ, ਹੁਣ ਇਹ ਬਾਹਰ ਕੱਢ ਕੇ ਜਿੰਨੇ ਹੋਊ, ਜਿੰਨਾ ਮੈਕਸਿਮਮ ਹੋਊਗਾ ਇਹਦੇ ਨਾਲ ਆਪਾਂ ਅਬਜ਼ਰਵ ਕਰਾ ਦਿੰਦੇ ਹਾਂ ਗਰਾਊਂਡ
ਸਤਿ ਸ਼੍ਰੀ ਅਕਾਲ।
ਕਰੋ ਕਰੋ, ਤੋਰੋ ਤੋਰੋ ਤੋਰੋ
ਤੇ। ਹਾਂਜੀ ਹਾਂਜੀ।
ਆਹ ਰੱਖ ਗੁੜ।
ਤੋਰੋ ਵੀ।
ਤੇ ਇਹ ਤੋੜ ਕੇ ਨਾ ਦੇਖ ਲਓ ਕਿੱਥੇ ਕਿੱਥੇ ਸਰਪੰਚ ਸਾਹਿਬ ਕਰਾ,
ਇਹ ਛੱਪੜ 'ਚ, ਉੱਥੇ ਛੱਪੜ 'ਚ ਹੀ ਜਾਣ ਦੋ, ਉੱਥੋਂ ਨਿਕਲ ਲਿਆ ਕ੍ਰੋਸ, ਉਹ ਉੱਥੇ ਰੋਡ ਤੇ ਲਾ
ਦੇਖ ਲਓ ਜਿੱਥੇ ਤੁਹਾਨੂੰ ਸੂਟੇਬਲ ਲੱਗਾ, ਫਿਰ ਜਲਦੀ ਵਿਹਲਾ ਕਰਾ ਕੇ ਤੇ ਫਿਰ ਇੱਥੋਂ ਕਰਵਾ ਲਓ ਰੋਡ।
ਇੱਥੇ ਲਾ ਦਈਏ ਰੋਡ ਤੇ। ਆ ਰੋਡ ਤੇ ਲਾ ਦੇ ਯਾਰ।
ਜੇ ਰੋਡ ਤੇ ਨਾਲ ਨਾਲ ਲੱਦਦਾ ਤੇ ਇਸ ਤਰ੍ਹਾਂ ਰਿਕਵਰਡ ਹੁੰਦਾ।
ਆ ਰੋਡ ਤੇ ਲਾ ਦੇ, ਰੋਡ ਤੇ ਲਾ ਦੇ। ਹਾਂ, ਲਾ ਦੋ ਰੋਡ ਤੇ।
ਠੀਕ ਹੈ ਜੀ।
ਰੋਡ ਤੇ ਖੋਲ ਕੇ ਟਰੈਕਟਰ ਤੋਰੀ ਜਾਇਓ ਗਾਂਹ ਨੂੰ।
ਹਾਂਜੀ ਹਾਂਜੀ। ਅੱਛਾ, ਧਿਆਨ ਨਾਲ ਛੱਡਣਾ ਇੱਧਰ।
ਉਹ ਬਨਾਨਾ ਨਹੀਂ ਹੈਗੀਆਂ
ਟੀ-ਸ਼ਰਟ ਵਾਲੇ ਮੁੰਡੇ।
ਟੀ ਸ਼ਰਟ।
ਟੀ ਸ਼ਰਟਾਂ ਜਿਹੜੀਆਂ ਪਾਉਂਦੇ।
ਹਾਂ, ਕਿੱਥੇ ਉਹ ਜਿਹੜੀ
ਇਹਨੇ ਤਾਂ ਜੀ ਇਹ ਬਾਹਰੋਂ ਖਿੱਚਿਆ ਜਾਣ ਡਿਆ, ਅੰਦਰੋਂ ਸਮਾਨ ਬੈਂਚ ਬਾਹਰ ਕਢਾ ਲਏ ਆ ਤੇ ਮਤਲਬ ਉਰਿਓਂ ਵੀ ਖਿੱਚ ਲਿਆ ਵਾ ਪੌੜਿਆਂ ਨੂੰ।
ਅੰਦਰ ਕਿੰਨਾ ਗਿਆ?
ਅੰਦਰ ਵੀ ਇਦਾਂ ਹੀ ਸੀਗਾ, ਖਿੱਚਣ ਡੇ ਨਾਲ ਨਾਲ ਨਾਲੀ ਨਾਲ ਧੋਂਦੇ ਪਏ ਆ।
ਹਾਂ,
ਹਾਂਜੀ, ਉਹ ਇੱਧਰੋਂ ਧੋਤਾ ਜੇ ਥੋੜਾ ਜਿਹਾ ਤੇ ਉਹ ਮਤਲਬ ਨਾਲ ਨਾਲ ਹੀ ਗਾਰ ਫਿਰ ਇਸ ਤਰ੍ਹਾਂ ਬਾਹਰ ਆਉਣ ਡਈ, ਉਦਾਂ ਨਹੀਂ ਆਉਂਦੀ।
ਅੱਛਾ, ਹਾਂ, ਗਾਲ ਆਪਾਂ ਲਿਆਉਣ ਕਰਨਾ ਡਏ ਹਾਂ।
ਇਹ ਬੋਲਿਆਂ ਨਾਲ, ਇਹਨਾਂ ਨਾਲ ਬੋਲਿਆਂ ਨਾਲ ਬਾਹਰ ਆਉਂਦਾ।
ਨਹੀਂ, ਪਰ ਇਹ ਲੱਦੀ ਹੈ ਨਾ ਕਿਸੇ ਤੇ ਗਾਲ।
ਇਹ ਇਸ ਤਰ੍ਹਾਂ ਹੀ ਤੱਪੜਾਂ 'ਚ ਪਾ ਕੇ ਬਾਹਰ ਕਰ ਦਿੰਦੇ ਜੇ।
ਹਾਂ,
ਇਦਾਂ ਚੱਲ ਜਾਣੀ ਨਾ ਬਾਹਰ, ਤੱਪੜਾਂ 'ਚ ਪਾ ਕੇ ਸਾਈਡ ਤੇ ਗਰਾਊਂਡ 'ਚ ਕਰ ਲੈਂਦੇ। ਹਾਂਜੀ,
ਅੱਛਾ,
ਤੇ ਕਮਰਿਆਂ ਦੇ ਇਦਾਂ ਹੀ ਆ, ਮਤਲਬ ਕਿ ਕਮਰਿਆਂ 'ਚ ਵੀ ਹਲੇ ਬਹੁਤ ਜ਼ਿਆਦਾ ਇਹੋ ਮੰਦਾ ਹਾਲ ਹੋਇਆ ਪਿਆ।
ਹੂੰ,
ਸਤਿ ਸ਼੍ਰੀ ਅਕਾਲ ਭੈਣ ਜੀ, ਆ ਗਏ।
ਹਾਂਜੀ, ਕੀ ਹਾਲ ਹੈ? ਆ ਗਏ ਹੋ? ਉਹ ਗਜ਼ੈਂਟ ਤੇ ਆ ਭਗਵਾਨ
ਆ ਪਿੱਛੇ ਖੜੇ ਜੀ।
ਉਹ ਸਲਟੇ ਕਿੱਥੇ ਤੁਹਾਡੀ?
ਆਵੇ ਗੱਡੀ ਤੇ ਖੜੇ ਤੁਹਾਡੇ ਆ ਗਏ।
ਲੈ ਲਿਆਓ ਗੱਡੀ, ਲਿਆਓ ਲਿਆਓ ਭਾਈ।
ਇਧਰੋਂ ਕੋਈ ਸਰ ਕਾਫੀ ਕੀਤੀ ਇਹਨਾਂ ਨੇ ਹੁਣ ਅੱਜ ਸਵੇਰ ਦੇ ਲੱਗੇ ਸੀਗੇ ਇੱਧਰ।
ਹਾਂ
ਉਧਰ ਲਾਸਟ ਵਾਲੇ ਮੈਂ ਦੋਨੋਂ ਕਲੀਅਰ ਕਰ ਲਏ।
ਹਾਂ,
ਉਹ ਪਰਲੇ ਦੋਨੇ ਕੀਤੇ।
ਹਾਂਜੀ, ਦੋਨੋਂ ਕਲੀਅਰ ਕਰ ਲਏ।
ਅੱਛਾ,
ਉੱਪਰ ਉੱਪਰ ਸਾਰੇ ਦਰੜਾਂ ਆ ਚੁੱਕੀਆਂ ਵਾ ਤੇ ਕਿਚਨ ਅਨਸੇਫ ਬਹੁਤ ਜ਼ਿਆਦਾ। ਕਿਚਨ ਅਨਸੇਫ ਹੋ ਗਈ। ਹਾਂਜੀ।
ਜੁੱਤੀਆਂ ਲਾਈਏ ਫਿਰ, ਕੀ ਕੀ ਲਾਈਏ ਦੱਸੋ?
ਹਾਂਜੀ, ਇਹ ਲਓ ਆਪਾਂ ਉਹ ਟੰਗ ਲੈਨੇ ਆ। ਪਾਣੀ ਵਾਲੀ
ਹੋ ਗਿਆ ਜੀ, ਹੋ ਗਿਆ ਜੀ।
ਤਾਂ ਜੇ ਲਾ ਲਈਏ, ਬੂਟ ਲਾ ਲਈਏ ਪੈਰਾਂ ਤੋਂ।
ਨਹੀਂ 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 ਨਹੀਂ, ਪੈਰ ਜ਼ਿਆਦਾ ਸਲਿੱਪ ਹੋਣੇ ਜੇ। ਇਹ ਆਪਣੇ ਹਲਕੇ ਦੇ ਸਭ ਸਕੂਲ, ਸਾਰੇ ਪਿੰਡ ਜਿਹੜੇ ਇੱਦਾਂ ਸਾਫ਼ ਕਰਾਂਗੇ।
ਕਾਫੀ ਨੌਜਵਾਨ ਤੁਹਾਡੇ ਨਾਲ ਜੁਟੇ ਜਿਹੜੇ ਵਲੰਟੀਅਰ ਹੈ ਜਿਹੜੇ।
ਸਾਰੇ ਸਾਡੇ ਪਾਰਟੀ ਦੇ ਵਲੰਟੀਅਰ ਸਾਰੇ।
ਪੈਪ ਬਾਹਰ ਬਾਹਰ
ਇੱਥੇ ਆਪ
ਕਰ ਰਹੇ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਸਰ, ਸਫਾਈ ਮੁਹਿੰਮ ਚੱਲ ਰਿਹਾ, ਸਰਕਾਰੀ ਇਮਾਰਤਾਂ ਸਾਫ਼ ਕਰਨੀਆਂ। ਨਾਰਮਲ ਬਾਈਟ ਕਰ ਲਈ ਲੋਕਾਂ ਵਾਸਤੇ ਲੰਗਰ ਵਾਸਤੇ।
ਓਹੋ ਯਾਰ,
ਚਲੋ
ਉਹ ਪਾਈਪ ਲਾਓ, ਇਹ ਮੁੜ ਕੇ ਨਾ ਲੈਂਦੀ ਨਹੀਂ ਇਹਦੇ ਨਾਲ। ਨਾ, ਲੈ ਨਹੀਂ ਰਹੀ। ਨਹੀਂ ਨਹੀਂ, ਪਾਣੀ ਪਾਓ ਫੇਰ ਲੈਣੀ ਹੈ।
ਪਾਣੀ ਦਿਓ, ਪਾਣੀ। ਆ ਪੈਰ ਕਿੰਨੇ ਰੱਖਿਆ ਤੂੰ?
ਉਹ ਵੀਡੀਓ ਕਿੱਥੇ ਯਾਰ?
ਉਹ ਉੱਥੇ
ਹੈਂ? ਉਹ ਵੀਡੀਓ ਆਵਾਜ਼ ਮਾਰ ਮਖਤਾਰ, ਵੀਡੀਓ ਕਿੱਥੇ? ਅਗਲੀ ਲੋਕੇਸ਼ਨ ਤੇ ਕਹਿੰਦਾ, ਆ ਲੋਕੇਸ਼ਨ ਤੇ ਕੁਝ ਹੋਇਆ ਨਹੀਂ। ਉਹਨੂੰ ਕਹ ਸਮਾਨ ਤਾਂ ਪੂਰਾ ਦੇ ਦੇ। ਉਹਨੂੰ ਕਹ ਪ੍ਰੈਸ਼ਰ ਪੰਪ ਕਿੱਥੇ ਆ?
ਲੈ ਜਾਓ, ਲੈ ਜਾਓ, ਆਹ ਕੀਤਾ ਜੀ, ਵਧੀਆ ਕੰਮ। ਆਹ ਮਾੜਾ ਕਹੀ ਨਾ, ਉਧਰ ਪਾਣੀ ਪਾਓ ਮਗਰੀ ਸਰ। ਹੋਰ ਸਰ, ਠੀਕ ਠਾਕ ਜੀ?
ਹੂੰ
ਹੋਰ ਸਰ?
ਬਸ।
ਪਾਣੀ ਦਿਓ ਵੀ ਜੀ ਥੋੜਾ ਜਿਹਾ।
ਉਹ ਯਾਰ, ਇੱਥੋਂ ਕਿਸੇ ਨੂੰ ਲਾਵ ਯਾਰ, ਪੱਗ 'ਚ ਮੁੜਕਾ ਆ ਗਿਆ ਇਹੋ ਬੰਨ। ਉਹ ਯਾਰ, ਕਿਤੋਂ ਪ੍ਰੈਸ਼ਰ ਪੰਪ ਨਹੀਂ ਹੈਗਾ ਕਿਸੇ ਕੋਲ? ਉਹ ਨਹੀਂ, ਕੋਈ ਨਹੀਂ, ਮੰਗਾ ਲੈਨੇ ਆ। ਇੱਕ ਕੋਈ ਮੁੰਡਾ ਭੇਜੀ ਇੱਕ। ਆ ਲਓ ਲਵ, ਉੱਥੇ ਰਮਦਾਸ ਭੇਜ ਦੇ ਯਾਰ ਮੁੰਡਾ, ਉੱਥੋਂ ਮੰਗਾ ਕੇ ਪੈਸੇ ਦੇ ਦਿੰਦੇ ਆ। ਹਾਂ, ਕਿਸੇ ਦਾ ਟਰੈਕਟਰ ਨਹੀਂ ਲੱਗਿਆਗਾ?
ਨਹੀਂ ਵੀ ਫਿਰ ਇਹਨਾਂ ਨੇ ਉਹਨੂੰ ਚ ਕੱਢਦੇ, ਡੰਡੇ ਵਾਲੇ ਤੇ ਹੈਗੇ ਆ ਆਪਣੇ ਕੋਲ ਵੈਲ ਗੱਲ।
ਉਹਦਾ ਨਾਂ ਪ੍ਰੈਸ਼ਰ ਪੰਪ ਹੈਗਾ, ਤੁਹਾਨੂੰ ਪਤਾ ਇੰਨੀ ਮਿੱਟੀ ਜੰਮੀ ਆ, ਇਹ ਆ ਪਾਣੀ ਦਾ ਲਾਭ ਪ੍ਰੈਸ਼ਰ ਪੰਪ ਹੀ ਨਹੀਂ।
ਪ੍ਰੈਸ਼ਰ ਪੰਪ ਤਾਂ ਫਿਰ ਸਰ ਮੰਗਾਉਣੇ ਪੈਣਗੇ ਫਿਰ, ਮੰਗਾ ਲੈਣੇ।
ਨਹੀਂ ਨਹੀਂ ਨਹੀਂ, ਉਹ ਮੰਗਾਉਣੇ ਸੀ ਨਾ, ਤੁਹਾਨੂੰ ਤਾਂ ਹੀ ਕਿਹਾ ਸਾਰੀਆਂ ਚੀਜ਼ਾਂ ਲੈ ਕੇ ਆਇਓ।
ਹਾਂਜੀ ਹਾਂਜੀ, ਉਹ ਤਾਂ ਰਬੜ ਦੀਆਂ ਪਾਈਪਸ ਵਗੈਰਾ ਦੂਜੇ ਤਾਂ ਅਸੀਂ ਮੰਗਾ ਲਈਆਂ ਸੀਗੀਆਂ, ਮੈਂ ਪ੍ਰੈਸ਼ਰ ਪੰਪ ਫਿਰ ਮੰਗਵਾ ਲੈਂਦੇ ਫਿਰ ਤਾਂ ਡਿਮਾਂਡ ਕਰ।
ਹਾਂ, ਉਹ ਨਹੀਂ, ਇਹ ਨਹੀਂ ਨਹੀਂ, ਕਿਸੇ ਨੂੰ ਭੇਜੋ ਨਾ ਰਮਦਾਸ, ਉੱਥੋਂ ਪ੍ਰੈਸ਼ਰ ਪੰਪ ਮੰਗਾਈਏ। ਇਹਨਾਂ ਦੇ ਹਿਲਦਾ ਹੀ ਨਹੀਂ ਪਾਣੀ ਨਾਲ, ਦੂਜੀ ਸਿੱਲੀ ਜਿਹੀ ਮਿੱਟੀ ਹੈ।
ਅੱਛਾ ਜੀ। ਹੂੰ ਹੂੰ
ਹਾਂ,
ਪ੍ਰੈਸ਼ਰ ਪੰਪ ਤਾਂ ਫਿਰ ਇੱਥੋਂ ਸਰ ਮਿਲ।
ਹਾਂ।
ਨਹੀਂ ਕੱਢਣੀ, ਵੱਡਾ 20,000 ਦਾ ਮੈਂ ਘਰ ਰੱਖਿਆ, ਦੂਜਾ ਮੋਟਰ ਵਾਲਾ ਹੈਗਾ।
ਹਾਂ,
ਉਹ ਫਿਰ ਲੈ ਉਹਨੇ ਇੱਥੇ ਦਿਹਾੜੀ ਲਾ ਲਓ ਫਿਰ, ਹੋਰ ਕੀ।
ਉਹ ਨਹੀਂ, ਜਾ ਲਿਆ ਯਾਰ, ਕੰਮ ਕਰਨਾ ਦੋ ਸਕੂਲ ਤੋਂ ਹੋ ਕੇ ਪਤਾ ਮਾਰੀਏ ਇੰਨਾ ਨਾ ਕਿੱਥੋਂ ਆਪ ਜਾ ਤੂੰ ਭਾਲ ਜਾ ਲੈ, ਪਾਣੀ ਕਿੱਥੋਂ ਭਰਾਂਗੇ ਉੱਚ?
ਆ ਤੇ ਹੋਰ ਪਾਣੀ ਇੱਥੇ ਪਾ ਨਾਲੀ ਨਾਲ ਚੱਲ ਜਾਣਾ ਕੰਮ। ਇਹੋ ਪਾਣੀ ਨਾਲ ਉਹ ਟੱਬ 'ਚ ਰੱਖ ਕੇ ਨਾ ਤੇ ਉਹਨੇ ਪਾਣੀ ਉੱਤੋਂ ਲਈ ਜਾਣਾ ਤੇ ਬੱਤੀ ਤੇ ਚੱਲਣੀ ਮੋਟਰ।
ਜਾ ਲਿਆ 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 ਲਿਆ। ਹਾਂਜੀ, ਜਲਦੀ ਜਾਓ ਲਵ, ਜਲਦੀ ਜਾ।
ਕਰੀਏ।
ਹਾਂ, ਕੋਈ ਮਾਂਜਾ ਫੜ ਲਓ।
ਸਾਡਾ ਖਬਰਾਂ ਦਾ ਮਾਂਜਾ ਫੜਿਆ ਅਸੀਂ ਉਸ।
ਕਰੋ ਕਰੋ।
ਫੋਟੋ ਮੇਰੀ ਮਨਪਸੰਦ ਹੀ ਨਹੀਂ ਹੋਈ, ਮੈਂ ਚਾਹੁੰਦਾ ਸੀ ਫੋਟੋ ਕਰਨੀ ਹੈ ਦੁਬਾਰਾ। ਕਿੰਨੀ ਕੁ ਲੰਮੀ ਕਰਨੀ?
आज अजनाला में अपने मुख्यमंत्री सरदार भगवंत सिंह मान जी के दिशा निर्देश पे सफाई मुहिम शुरू की है और ਇਸ ਵੇਲੇ ਅਸੀਂ ਨੰਗਲ ਸੋਲ गांव है बॉर्डर के ऊपर अजनाला विधानसभा में, उस ਪਿੰਡ का स्कूल जो है वो उसको साफ कर रहे हैं हम। ਅਸੀਂ ਸਹਿਜ ਸਹਿਜੇ ਸਾਰੇ ਅਜਨਾਲੇ ਦੇ ਉਹ ਪਿੰਡ ਜਿਹੜੇ ਆ, ਜਿੱਥੇ ਜਿੱਥੇ ਪਾਣੀ ਆਇਆ, ਪਿੰਡਾਂ ਦੇ ਵਿੱਚ ਜਿੱਥੇ ਸਰਕਾਰੀ ਬਿਲਡਿੰਗਾਂ ਖਰਾਬ ਹੋਈਆਂ, ਉਹ ਸਾਰੀਆਂ ਬਿਲਡਿੰਗਾਂ ਜਿਹੜੀਆਂ ਇਦਾਂ ਹੀ ਆਪਾਂ ਸਾਫ਼ ਕਰਾਂਗੇ। ਸੋ ਅੱਜ ਆਪਣੇ ਵਲੰਟੀਅਰ ਨੂੰ ਨਾਲ ਲੈ ਕੇ, ਆਪਣੇ ਸਾਰੇ ਸਾਥੀਆਂ ਨੂੰ, ਆਪਣੇ ਯੂਥ ਕਲੱਬ ਵਾਲਿਆਂ ਨੂੰ ਨਾਲ ਲੈ ਕੇ ਜਿਹੜਾ ਇਹਨੂੰ ਆਪਾਂ ਸ਼ੁਰੂ ਕੀਤਾ। ਹੁਣ ਇਹਨੂੰ ਸਾਫ਼ ਕਰਾਂਗੇ, ਇਹਨੂੰ ਸਾਫ਼ ਕਰਕੇ ਵਧੀਆ ਜਿਹੜਾ ਬਣਾ ਦਾਂਗੇ, ਜਿਹੜੇ ਜਲਦੀ ਸਕੂਲ ਲੱਗਣ ਵਾਲੇ ਹੋ ਜਾਣ। ਇਸ ਕਰਕੇ ਅਸੀਂ ਇੱਥੇ ਲੱਗੇ ਹਾਂ।
ਦੇਣਾ ਮਾਈਕ।
ਲੱਗ ਜੂ ਯਾਰ, ਲਾਲਾ ਪੇ ਨੇ ਚਾਰ ਘੱਟ ਲਾ ਲਈ। ਉਹ ਨਹੀਂ ਗੁੱਸਾ ਕਰਦੇ ਕੋਈ ਨਹੀਂ। ਚੱਲ ਜਾਓ, ਜਾ ਆਰਾਮ ਨਾਲ ਜਾ ਕੇ ਤੇ ਖਬਰਾਂ ਬਣਾਓ। ਲੱਗੋ ਨਜ਼ਰ ਲੱਗੋ ਲੱਗੋ, ਜਿੰਨੇ ਚਿਰ ਪੈਸੇ ਪੰਪ ਨਹੀਂ ਹੁੰਦਾ ਉਹਨਾਂ ਚਿਰ ਕਰੋ ਕਰੋ ਕਰੋ। ਪਾਣੀ ਫੜੋ ਬਾਬਾ ਜੀ, ਫੜੋ, ਫੋਨ ਨਾ ਸੁਣੋ।
ਹੋ ਗਿਆ। ਆਹ ਦੂਜਾ ਕਮਰਾ ਵੇਖੋ, ਆਹ ਮੈਂ ਕਮਰਾ ਵੇਖੋ ਪਰਲਾ।
ਚਲੋ ਲੈ ਆਓ ਪੈਪ ਬਾਹਰ ਭਾਈ, ਝਾੜੂ ਨਾਲ ਕੱਢ ਦਿਓ।
ਆ ਜਾਓ, ਆ ਜਾਓ, ਲੈ ਆਓ, ਅੰਦਰ ਹੋ ਗਿਆ, ਨਹੀਂ ਆਓ।
ਦੋਵੇਂ ਦੋਵੇਂ ਪਰ ਲੈ ਜਾਓ, ਪਰ ਲੈ ਜਾਓ ਪੈਪ, ਪਰ ਜਾਣ ਦੋ, ਜਾਣ ਦੋ, ਖਿੱਚ ਲਓ। ਲਿਆਓ ਜੀ, ਝਾੜੂ ਨਾਲ ਕੱਢ ਦਿਓ। ਠੀਕ ਹੈ ਜੀ, ਝਾੜੂ ਨਾਲ ਕੱਢ ਦਿਓ। ਆ ਜੱਗੀ ਸਿੱਧੀ ਪੈਪ ਸਿੱਧੀ ਨਹੀਂ, ਇੱਧਰੋਂ ਸ਼ੁਰੂ ਕਰੀਏ।
ਅੰਦਰ ਕਿੰਨੀ ਕੁ ਬਣਾ?
ਪਾਣੀ ਨਾਲ, ਪਾਣੀ ਨਾਲ। ਹੈਲੋ ਵੀਰ, ਹਾਂ, ਬਾਅਦ ਚ ਤੋਂ ਮਿੱਟੀ ਖਿੱਚੀ ਹੈ ਪਹਿਲਾਂ।
ਉਹ ਲੈ ਲਿਓ, ਕੱਲੋ ਟੇਬਲ ਕੱਢੋ ਪਹਿਲਾਂ ਬਾਹਰ, ਟੇਬਲ ਬਾਹਰ ਕੱਢੋ।
ਏਜੰਟ ਵੀਰ, ਟੇਬਲ ਬਾਹਰ ਕੱਢ ਲਈ ਯਾਰ।
ਚਲੋ ਐਸ ਕਮਰੇ ਦਾ ਹੱਲਾ ਬੋਲੋ, ਐਸ ਕਮਰੇ 'ਚ ਆ ਜਾਓ। ਕਮਰਾ ਕਮਰਾ ਕਰਕੇ ਕੱਢ ਦਈਏ ਸਾਰਾ, ਐਸ ਕਮਰੇ 'ਚ ਆਓ।
ਪਾਣੀ ਕਰਾਓ, ਪਾਣੀ।
ਹਾਂ, ਹਾਂਜੀ ਹਾਂਜੀ।
ਲਿਆਓ। ਸਾਰੇ ਮੋਟਰ ਚਲਵਾ ਦਿਓ। ਹਾਂ।
ਹਾਂ।